ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਜੀ ਆਪਾਂ ਹੁਣ ਕੰਮਕਾਰ ਦਿਖਾਉਨੇ ਆ ਤੁਹਾਨੂੰ। ਤੇ ਹਾਂਜੀ, ਆ ਜਾਓ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਕੀ ਕੰਮਕਾਰ ਚੱਲ ਰਿਹਾ ਆ। ਤੇ ਆ ਵੀਰ ਕੋਲ ਜਿਹੜਾ ਫੜਿਆ ਹੋਇਆ ਕੈਮਰਾ, ਇਹਦੀ ਜੀ ਰੇਂਜ ਬੜੀ ਹੁੰਦੀ ਆ ਕੈਮਰੇ ਦੀ, ਤੇ ਇੱਥੇ ਲੱਗਣੀ ਆ ਜੀ ਇੱਧਰ ਹੁਣ ਪਾਣੀ ਵਾਲੀ ਹੋਜ਼। ਆਹ ਵੇਖੋ, ਕਾਲਾ ਜਿਹਾ ਗੋਲ ਜਿਹਾ ਸੁਰਾਖ ਦਿਖ ਰਿਹਾ ਨਾ ਜਿਹੜਾ, ਇੱਥੇ ਪਾਣੀ ਵਾਲੀ ਹੋਜ਼ ਲੱਗਣੀ ਆ। ਤੇ ਇਹ ਚੱਲ ਰਹੀ ਆ ਜੀ ਟ੍ਰੇਨਿੰਗ। ਆਪਣੇ fire Fighter ਵੀਰ ਹਰ ਮਹੀਨੇ ਜਿੱਦਾਂ ਕਿ ਟ੍ਰੇਨਿੰਗ ਹੁੰਦੀ ਆ ਬੰਦਿਆਂ ਦੀ, ਦੋ ਦੋ ਬੰਦਿਆਂ ਨੂੰ ਇਹ ਟ੍ਰੇਨਿੰਗ ਦਿੰਦੇ ਆ। ਤੇ ਜਿਹੜਾ ਕੈਮਰੇ ਦੀ ਮੈਂ ਗੱਲ ਕਰਦਾ ਸੀ, ਇਹਦੀ ਕੈਮਰੇ ਦੀ ਰੇਂਜ ਬੜੀ ਹੁੰਦੀ ਆ। ਜਿੱਦਾਂ ਮੰਨ ਲਓ ਅੱਗ ਲੱਗੀ ਆ container ਨੂੰ, ਤੇ ਦੂਰ ਤੋਂ ਹੀ ਇਹਦੀ ਰੇਂਜ ਦੱਸ ਦਿੰਦਾ ਵਾ ਇਹੋ ਵੀਹ ਆਪਣੇ ਵੀਹ ਤੀਹ ਮੀਟਰ ਪੰਜਾਹ ਮੀਟਰ ਤੋਂ ਕਿ ਇਹਦੀ ਹੀਟ ਕਿੰਨੀ ਆ ਇਸ ਟਾਈਮ 'ਤੇ, ਕੀ ਹਿਸਾਬ ਕਿਤਾਬ ਹੈ, ਵੀ ਆਪਣੇ ਨੇੜੇ ਜਾਣ ਦੀ ਨਹੀਂ ਜ਼ਰੂਰਤ ਹੈਗੀ। ਅਤੇ ਇਹ ਹੈਗੀ ਆ ਜੀ ਹਾਈਡਰੋਪੈਨ। ਇਹਨੂੰ ਹੁਣ ਵੀਰ ਨੇ ਗੇੜਨਾ ਵਾ ਅਤੇ ਲਾਸਟ ਆਪਣੇ container ਤੱਕ ਇਹਨੇ ਲੈ ਕੇ ਜਾਣਾ ਵਾ ਉੱਪਰ। ਅਤੇ ਉਸ ਤੋਂ ਬਾਅਦ ਜਿਹੜੀ ਆ ਹੋਜ਼ ਲਾਈ ਆ ਇਹਨਾਂ ਨੇ ਪਾਣੀ ਵਾਲੀ, ਫਿਰ ਪਾਣੀ ਛੱਡਣਗੇ ਥੱਲਿਓਂ ਅਤੇ ਚੱਲੂਗਾ, ਜਿੱਦਾਂ ਫੁਹਾਰੇ ਵਾਂਗੂ ਚੱਲੂਗਾ। ਅਤੇ ਇਹ ਆਪਣੇ ਅੱਗ ਬੁਝਾਉਣ ਦੇ ਵਿੱਚ ਬੜਾ ਕੰਮ ਆਉਂਦੀਆਂ ਇਹੋ ਜਿਹੀਆਂ ਚੀਜ਼ਾਂ। ਅਤੇ ਇਹਨੇ ਹੁਣ ਆਹ ਵੇਖਿਓ ਹਾਈਟ 'ਤੇ ਲੈ ਕੇ ਜਾਣਾ, ਇਸੇ ਹਾਈਟ 'ਤੇ ਬਸ। ਅਤੇ ਹੁਣ ਇੱਥੋਂ ਇਹਨੇ ਆਪਣੇ ਪਾਣੀ ਛੱਡਣਗੇ ਥੱਲਿਓਂ ਅਤੇ ਫੁਹਾਰੇ ਵਾਂਗੂ ਜਾਣੀ ਪਾਣੀ ਚੱਲੂਗਾ ਅਤੇ ਅੱਗ ਬੁਝਾਉਣ ਵਿੱਚ ਮਦਦ ਕਰਦੀਆਂ ਇਹ ਚੀਜ਼ਾਂ। ਅਤੇ ਜਿੰਨਾ ਹੀ ਮਤਲਬ ਜ਼ਰੂਰੀ ਹੁੰਦੀ ਪੜ੍ਹਾਈ ਇਹਨਾਂ ਕੰਮਾਂ ਵਾਸਤੇ, ਅਤੇ ਉਨੀ ਜ਼ਰੂਰੀ ਪ੍ਰੈਕਟੀਕਲ ਵੀ ਹੁੰਦੀ ਆ। ਜੇਕਰ ਬੰਦਿਆਂ ਨੂੰ ਪ੍ਰੈਕਟੀਕਲ ਨਾ ਕਰਾਇਆ ਹੋਵੇ ਅਤੇ ਇਹ ਜਦੋਂ ਮੰਨ ਲਓ ਹੁਣ ਰੀਅਲ ਦੇ ਵਿੱਚ ਕੋਈ ਐਮਰਜੈਂਸੀ ਆ ਜਾਂਦੀ ਆ, ਅਤੇ ਉਸ ਟਾਈਮ ਫਿਰ ਬੰਦਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਕਿ ਕਿੱਦਾਂ ਕੰਮ ਕਰਦੀਆਂ, ਕਿੱਦਾਂ ਨਹੀਂ। ਆ ਵੇਖੋ, ਇਸ ਤਰ੍ਹਾਂ ਹੁਣ ਚਲਾਇਆ ਆ ਅਤੇ ਇਹਨੇ ਆਪਣੇ container ਦਾ ਟੈਂਪਰੇਚਰ ਜਿਹੜਾ ਬਿਲਕੁਲ ਯਾਨੀ ਲੋਅ ਕਰ ਦੇਣਾ ਵਾ। ਅੱਗ ਲੱਗੀ ਹੋਵੇ ਤਾਂ ਉਹਦਾ ਟੈਂਪਰੇਚਰ ਲੋਅ ਕਰ ਦੇਣਾ। ਇਸ ਤਰ੍ਹਾਂ ਹਰ ਮਹੀਨੇ ਯਾਨੀ ਦੋ ਦੋ ਬੰਦਿਆਂ ਨੂੰ ਟ੍ਰੇਨਿੰਗ ਦਿੰਦੇ ਰਹਿੰਦੇ, ਦੋ ਬੰਦਿਆਂ ਨੂੰ ਤੋਂ ਚੌਂ ਬੰਦਿਆਂ ਨੂੰ ਇੱਦਾਂ ਹਰ ਮਹੀਨੇ ਟ੍ਰੇਨਿੰਗ ਦਿੰਦੇ ਰਹਿੰਦੇ ਆ। ਅਤੇ ਆਹ ਹੁਣ ਇਸ ਤਰ੍ਹਾਂ ਇਹਨਾਂ ਨੇ ਲਾਇਆ ਪੈਪ ਥੱਲਿਓਂ ਅਤੇ ਅੱਗ ਇਸ ਤਰ੍ਹਾਂ ਫਿਰ ਆਪਣੇ ਟੈਂਪਰੇਚਰ ਜਿਹੜਾ ਨਾ ਡਾਊਨ ਹੋ ਜਾਂਦਾ ਅੱਗ ਦਾ ਅਤੇ ਬੁਝ ਜਾਂਦੀ ਆ ਅੱਗ ਫਿਰ। ਆਹ ਵੇਖੋ, ਜਿੰਨੀ ਵੀ ਹਾਈਟ 'ਤੇ ਇਹਨੂੰ ਲਿਜਾਣਾ ਚਾਹੋ ਤਾਂ ਉਨੀ ਹਾਈਟ 'ਤੇ ਉਹ ਲਿਜਾ ਸਕਦੇ ਆ ਇਹਨੂੰ। ਮਤਲਬ ਕਿ ਜਿਹੜੇ ਵੀ container ਨੂੰ ਅੱਗ ਲੱਗੀ ਹੋਵੇ, ਉਸ ਹਿਸਾਬ ਨਾਲ ਫਿਰ ਉਹ ਐਡਜਸਟਮੈਂਟ ਕਰਕੇ ਇਹਨੂੰ ਉਸੇ container ਤੱਕ ਲਿਜਾਇਆ ਜਾ ਸਕਦਾ। ਅਤੇ ਇੱਧਰ ਆਹ ਲਸ਼ਿੰਗ ਕੀਤੀ ਹੋਈ ਆ ਜੀ ਆਪਣੇ ਸੰਗਲਾਂ ਵਾਲੀ, ਜਿੱਦਾਂ ਕਿ ਕੰ ਬਾਰ ਜਿਹੜੀ ਹੁੰਦੀ ਆ ਲੱਗੀਆਂ ਹੋਈਆਂ, ਜਿਹੜੀਆਂ ਬਾਰਾਂ ਸ਼ੋਰਟੇਜ ਹੋ ਜਾਂਦੀਆਂ ਜਦੋਂ, ਫਿਰ ਇਸ ਤਰ੍ਹਾਂ ਕਈ ਉਹਨਾਂ ਨੂੰ ਲਾਉਣੇ ਪੈਂਦੇ ਆ, ਸੰਗਲਾਂ ਵਾਲੇ ਉਹ ਲੱਗੇ ਹੁੰਦੇ ਆ, ਜਿਹਦੇ ਨਾਲ ਫਿਰ ਉਹ ਬਾਰ ਲੰਬੀ ਹੋ ਜਾਂਦੀ ਆ। ਅਤੇ ਸਾਰੇ ਐਟੋਮੈਟਿਕ ਲੋਕ ਆ, ਇਹਨੂੰ ਕੋਈ ਵੀ ਦੂਜਾ ਟਵਿਸਟ ਲੋਕ ਨਹੀਂ ਲੱਗਾ ਹੋਇਆ, ਸਾਰੇ ਐਟੋਮੈਟਿਕ ਲੋਕ ਲੱਗੇ ਹੋਏ ਆ।
ਤੇ ਆਹ ਇੱਧਰ ਸਾਰੇ ਤੇਲ ਵਾਲੇ container ਪਏ ਆ ਜੀ। ਇਹ container ਹੈਗੇ ਆ ਟਵੰਟੀ ਟਵੰਟੀ ਫੁੱਟ ਵਾਲੇ, ਵੀਹ ਫੁੱਟ ਵਾਲੇ container ਆ। ਤੇ ਆਹ ਸਾਰੇ ਇੱਧਰ ਆ ਬੇਸ ਲੋਕ ਥੱਲੇ ਲੱਗੇ ਹੁੰਦੇ ਆ ਪਹਿਲੋਂ ਹੀ ਆਲਰੇਡੀ, ਤੇ ਇਹਨਾਂ ਨੂੰ ਇਸ ਤਰ੍ਹਾਂ ਬੰਦ ਹੋ ਜਾਂਦਾ ਜਦੋਂ container ਉੱਪਰ ਰੱਖ ਦਈਏ, ਤੇ ਇਸ ਤਰ੍ਹਾਂ ਇਹ ਖੁੱਲ੍ਹ ਜਾਂਦਾ ਜਦੋਂ container ਨੂੰ ਚੱਕਣਾ ਹੋਵੇ। ਤੇ ਆਹ ਆਪਣੇ ਸਾਰੇ ਉੱਪਰ ਤੱਕ ਜੀ ਦੇਖੋ, ਇਹ ਹੈਗੇ ਆ ਤੇਲ ਵਾਲੇ container, ਇਹਨਾਂ ਦੇ ਵਿੱਚ ਹੁੰਦਾ ਤੇਲ ਤੇ ਇਹ ਜਾਣੇ ਆ ਹੁਣ। ਆਹ ਵੇਖੋ, ਸਾਰੇ container ਤੇਲ ਵਾਲੇ ਆ, ਇਹੋ ਟਵੰਟੀ ਟਵੰਟੀ ਵਾਲੇ ਹੀ ਆ ਸਾਰੇ, ਵੀਹ ਫੁੱਟੀ container ਆ ਇਹੋ। ਤੇ ਇੱਧਰ ਆ ਆਪਣੇ ਜੀ ਉੱਪਰ ਰੱਖੇ ਹੋਏ ਆ ਆਪਣੇ ਪੰਤਾਲੀ ਫੁੱਟ ਵਾਲੇ container, ਜਿਹੜੇ ਸਭ ਤੋਂ ਵੱਡੇ container ਹੁੰਦੇ ਆ, ਇਹ ਰੱਖੇ ਹੋਏ ਆ ਚਾਲੀ ਫੁੱਟੇ container ਦੇ ਉੱਪਰ। ਇਸ ਲਈ ਆਹ ਇੱਧਰਲੀ ਸਾਈਡ ਤੋਂ ਦੇਖੋ ਕਿੰਨੇ ਵੱਧ ਆ, ਬਾਹਰ ਆ, ਤੇ ਇੱਦਾਂ ਹੀ ਦੂਜੀ ਸਾਈਡ ਤੋਂ ਵੀ ਬਾਹਰ ਹੋਣੇ ਆ ਇਹੋ। ਇਹ ਹੈਗੇ ਆ ਪੰਤਾਲੀ ਫੁੱਟੇ container.